ਕੀਤੇ ਗਏ ਨੇ, ਉਹ ਸਭ ਤੋਂ ਪਹਿਲਾ ਏਜੰਡਾ ਇਹੋ ਹੀ ਆ ਵੀ ਜਿਹੜਾ ਅਸੀਂ ਕੱਲ 7 ਜਨਵਰੀ ਨੂੰ ਇੱਥੋਂ ਸਿੰਘੂ ਬਾਰਡਰ ਤੋਂ ਅਸੀਂ 11 ਵਜੇ ਕੇਐਮਪੀ ਰੋਡ ਤੇ ਪਹਿਲਾਂ ਰਸੋਈ ਢਾਬੇ ਕੋਲ ਜੁੜਾਂਗੇ, ਇਕੱਤਰ ਹੋਵਾਂਗੇ। ਉਸ ਤੋਂ ਉਪਰੰਤ ਅਸੀਂ ਕੇਐਮਪੀ ਰੋਡ ਤੇ ਚੱਲਾਂਗੇ, ਹਜ਼ਾਰਾਂ ਟਰੈਕਟਰਾਂ ਦੀ ਗਿਣਤੀ ਦੀ ਹੋਵੇਗੀ ਸਾਡੀ। ਉਸ ਤੋਂ ਉਪਰੰਤ ਠੀਕਰੀ ਬਾਰਡਰ ਤੋਂ 11 ਵਜੇ ਉਧਰੋਂ ਵੀ ਸਾਡੇ ਟਰੈਕਟਰ ਜਿਹੜੇ ਉਹ ਚੱਲਣਗੇ। ਸੋ ਅਸੀਂ ਆਪਣੀ ਪੂਰੀ ਤਿਆਰੀ ਕਰ ਲਈ ਹੈ ਜੀ। ਕੱਲ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਇਹ ਟਰੈਕਟਰ ਮਾਰਚ ਕੱਢ ਰਹੇ ਹੈਗੇ ਆ, ਜਿਹੜਾ ਕਿ ਸਰਕਾਰ ਅਜੇ ਵੀ ਸੁੱਤੀ ਪਈ ਆ, ਉਹਨੂੰ ਜਗਾਉਣ ਵਾਸਤੇ ਤੇ ਆਉਣ ਵਾਲੇ ਸਮੇਂ ਦੀ ਰਿਹਰਸਲ ਕਰ ਰਹੇ ਆ। ਜਿਸ ਤਰ੍ਹਾਂ ਸਰਕਾਰ 26 ਜਨਵਰੀ ਦੀ ਰਿਹਰਸਲ ਕਰਦੀ ਏ, ਉਸ ਤਰੀਕੇ ਨਾਲ ਅਸੀਂ ਰਿਹਰਸਲ ਕਰ ਰਹੇ ਹੈਗੇ ਆ। ਅਸੀਂ ਵੱਡੀ ਗਿਣਤੀ ਵਿੱਚ ਕੱਲ ਨੂੰ ਟਰੈਕਟਰ ਮਾਰਚ ਕੱਢ ਕੇ ਇਹ ਸੁੱਤੀ ਹੋਈ ਸਰਕਾਰ ਨੂੰ ਜ਼ਰੂਰ ਜਗਾਵਾਂਗੇ।
ਕਿੰਨੇ ਕੁ ਟਰੈਕਟਰ ਜਿਹੜੇ ਜਾ ਰਹੇ ਨੇ ਔਰ ਕਿਆ ਜਿਹੜੇ ਇੱਥੇ ਟਰੈਕਟਰ ਨੇ ਇਹ ਜਾ ਰਹੇ ਨੇ ਜਾਂ ਅਲੱਗ ਆ ਰਹੇ ਨੇ?
ਅਸੀਂ ਪੰਜਾਬ ਦੇ ਵਿੱਚੋਂ ਹੋਰ ਨਵੇਂ ਟਰੈਕਟਰ ਮੰਗਵਾਏ ਹੈਗੇ ਨੇ। ਇੱਥੋਂ ਅਸੀਂ ਟਰੈਕਟਰ ਨਹੀਂ ਕੱਢਾਂਗੇ। ਬਹੁਤ ਸਾਰੇ ਟਰੈਕਟਰ ਜਿਹੜੇ ਰਾਤ ਤੱਕ ਅੱਜ ਪਹੁੰਚ ਜਾਣੇ ਨੇ, ਉਹ ਸਵੇਰੇ ਜਿਹੜਾ ਕੇਐਮਪੀ ਰੋਡ ਤੇ ਅਸੀਂ ਲੈ ਕੇ ਜਾਵਾਂਗੇ ਤੇ ਬੜੀ ਵੱਡੀ ਪੱਧਰ ਦੇ ਉੱਪਰ ਰੋਸ ਮਾਰਚ ਕਰਾਂਗੇ।
ਅਗਰ ਪੁਲਿਸ ਨਾਲ ਕੋਈ ਕਲੈਸ਼ ਹੁੰਦਾ ਹੈ?
ਹਾਂਜੀ?
ਪੁਲਿਸ ਨਾਲ ਕੋਈ ਕਲੈਸ਼?
ਬਿਲਕੁਲ ਕੋਈ ਤਰ੍ਹਾਂ ਦਾ ਕਲੈਸ਼ ਨਹੀਂ ਹੋਣਾ, ਨਾ ਅੱਜ ਤੱਕ ਸਾਡਾ ਹੋਇਆ ਤੇ ਨਾ ਹੀ ਅਗਾਂਹ ਆਉਣ ਵਾਲੇ ਸਮੇਂ 'ਚ ਹੋਵੇਗਾ।
ਰੂਟ ਪਲਾਨ ਕੀ ਰਹਿਣ ਵਾਲਾ ਜੀ ਉਹਦਾ?
ਰੂਟ ਪਲਾਨ ਜੀ, ਇੱਥੋਂ ਅਸੀਂ ਜਿਹੜਾ ਸਿੰਘੂ ਬਾਰਡਰ ਤੋਂ ਰਸੋਈ ਢਾਬੇ ਆ, ਰਸੋਈ ਢਾਬੇ ਤੋਂ ਸਾਰੇ ਇਕੱਠੇ ਹੋ ਕੇ ਅਸੀਂ ਉਸ ਤੋਂ ਅੱਗੇ ਜਿਹੜਾ ਕੇਐਮਪੀ ਰੋਡ ਤੇ ਚੱਲਾਂਗੇ ਔਰ ਜਿਹੜੇ ਸਾਡੇ 32 ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ, ਇਹ ਅੱਗੇ ਚੱਲਣਗੇ, ਉਸ ਤੋਂ ਪਿੱਛੇ ਸਾਰੇ ਟਰੈਕਟਰ ਚੱਲਣਗੇ।
ਸੋ ਅਗਲਾ ਰੂਟ ਕੀ ਹੋਵੇਗਾ? ਉਹ ਜਿਹੜੇ ਟਿਕਰੀ ਵਾਲੇ ਆਣਗੇ, ਰੂਟ ਕਿੱਦਾਂ ਇਕੱਠਾ ਹੋਊਗਾ?
ਦੇਖੋ ਜੀ, ਇਧਰੋਂ ਅਸੀਂ ਚੱਲ ਪਵਾਂਗੇ, ਉਧਰੋਂ ਟੀਕਰੀ ਬਾਰਡਰ ਵਾਲੇ ਆ ਜਾਣਗੇ ਤੇ ਜਦੋਂ ਸੈਂਟਰ ਦੇ ਵਿੱਚ ਅਸੀਂ ਇਕੱਤਰ ਹੋ ਜਾਵਾਂਗੇ, ਉੱਥੇ ਸਾਡਾ ਜਿਹੜਾ ਮਾਰਚ ਹੋਵੇਗਾ, ਉੱਥੇ ਸਮਾਪਤ ਕਰ ਦਿੱਤਾ ਜਾਵੇਗਾ।
ਰਸੋਈ ਬਾਰਡਰ ਤੋਂ ਕਿੰਨੇ ਵਜੇ ਇਕੱਠੇ ਹੋ ਰਹੇ ਹੋ?
11 ਵਜੇ।
ਬਲਵੰਤ ਜੀ, ਕੱਲ ਆਗੂ ਮਿਲੇ ਨੇ ਬੀਜੇਪੀ ਦੇ ਪ੍ਰਧਾਨ ਮੰਤਰੀ ਨੂੰ। ਸਾਫ਼ ਤੌਰ ਤੇ ਉਹਨਾਂ ਦੇ ਵਿੱਚ ਇੱਕੋ ਗੱਲ ਨਜ਼ਰ ਆ ਰਹੀ ਹੈ ਕਿ ਹੱਲੇ ਵੀ ਕਾਨੂੰਨ ਵਾਪਸ ਲੈਣ ਦੇ ਰੌ ਦੇ ਵਿੱਚ ਹੈ ਨਹੀਂ ਸਰਕਾਰ, ਤੇ ਨਾਲ ਦੀ ਨਾਲ ਇਹ ਗੱਲ ਕਹਿ ਰਹੇ ਨੇ ਕਿ ਸੋਧਾਂ ਜਿੰਨੀਆਂ ਮਰਜ਼ੀ ਕਰਾ ਲਓ। ਪ੍ਰਧਾਨ ਮੰਤਰੀ ਦੇ ਮੂੰਹੋਂ ਵੀ ਇਹ ਗੱਲਾਂ ਕਹਿੰਦੇ ਮਿਲੀਆਂ ਨੇ ਸਾਨੂੰ।
ਦੇਖੋ, ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੋ ਕੇ ਵਾਰ-ਵਾਰ ਝੂਠ ਬੋਲਦਾ ਪਿਆ, ਇਹ ਬਿਲਕੁਲ ਗਲਤ ਗੱਲ ਹੈ। ਉਹਦੇ ਮੰਤਰੀ ਖੁਦ ਕਹਿ ਰਹੇ ਨੇ ਵੀ ਇਹਨਾਂ ਕਾਨੂੰਨਾਂ ਵਿੱਚ ਕਮੀਆਂ ਨੇ, ਜਿੰਨੀਆਂ ਸਾਡੇ ਨਾਲ ਮੀਟਿੰਗਾਂ ਅਟੈਂਡ ਉਹਨਾਂ ਕੀਤੀਆਂ ਨੇ। ਸਾਰਿਆਂ ਜਾਣੀ ਉਹਨਾਂ ਕਿਹਾ ਵੀ ਇਹਨਾਂ ਵਿੱਚ ਕਮੀਆਂ ਹੈਗੀਆਂ ਨੇ। ਦੇਸ਼ ਦਾ ਪ੍ਰਧਾਨ ਮੰਤਰੀ ਕਹਿ ਰਿਹਾ ਵੀ ਇਹਨਾਂ ਵਿੱਚ ਫਾਇਦੇ ਹੈਗੇ ਨੇ। ਜੇ ਫਾਇਦੇ ਦੇਖਣੇ ਤਾਂ ਯੂਪੀ ਦਾ ਮਾਡਲ ਚੈੱਕ ਕਰ ਲੈਣ, ਬਿਹਾਰ ਦਾ ਮਾਡਲ ਦੇਖ ਲੈਣ, ਕੀ ਉੱਥੇ ਹਾਲਾਤ ਹੁੰਦੇ ਪਏ ਨੇ। ਉਸੇ ਤਰ੍ਹਾਂ ਸਾਡੇ ਵੀ ਹਾਲਾਤ ਕਰਨੇ ਚਾਹੁੰਦੇ ਨੇ। ਐਮਐਸਪੀ 1850 ਰੁਪਈਆ ਮੱਕੀ ਦਾ ਭਾਅ ਹੈਗਾ ਪੰਜਾਬ ਦੇ ਵਿੱਚ ਤੇ 650 ਰੁਪਏ ਨੂੰ ਮੱਕੀ ਵਿਕੀ ਆ, 1200 ਰੁਪਏ ਉੱਥੇ ਕਿਸਾਨ ਦੀ ਲੁੱਟ ਕੀਤੀ ਗਈ ਆ। ਇਹੋ ਜਿਹੇ ਮਾਡਲ ਸਾਨੂੰ ਨਹੀਂ ਚਾਹੀਦੇ, ਨਾ ਹੀ ਇਹੋ ਜਿਹੇ ਕਾਨੂੰਨ ਚਾਹੀਦੇ ਨੇ। ਇਹ ਕਾਨੂੰਨ ਰੱਦ ਕੀਤੇ ਤੋਂ ਬਿਨਾਂ ਅਸੀਂ ਆਪਣੇ ਹੱਕ ਲੈਣ ਤੋਂ 1 ਇੰਚ ਵੀ ਪਿੱਛੇ ਨਹੀਂ ਹਟਾਂਗੇ।
ਰਾਤ ਦੀਆਂ ਕੁਝ ਤਸਵੀਰਾਂ ਵਾਇਰਲ ਕਰਕੇ ਇਹ ਦੱਸਿਆ ਜਾ ਰਿਹਾ ਹੈ ਕਿ ਕਿਸਾਨ ਅੰਦੋਲਨ ਹੁਣ ਕਿਤੇ ਨਾ ਕਿਤੇ ਕਿਸਾਨ ਜਿਹੜੇ ਨੇ ਉਹ ਮੰਗਾਂ ਮੰਨ ਚੁੱਕੇ ਨੇ ਤੇ ਲੋਕੀ ਘਰਾਂ ਨੂੰ ਪਰਤਣੇ ਸ਼ੁਰੂ ਹੋ ਗਏ ਨੇ। ਬਹੁਤ ਸਾਰੀ ਵੀਡੀਓ ਵਾਇਰਲ ਹੋ ਰਹੀਆਂ ਕੱਲ੍ਹ।
ਦੇਖੋ ਜੀ, ਉਹ ਕੁਝ ਡੰਮੀ ਕਿਸਾਨ ਹੋ ਸਕਦੇ ਨੇ ਜਿਹੜੇ ਸਰਕਾਰਾਂ ਨਾਲ ਮਿਲੇ ਹੋਏ ਨੇ। ਉਹ ਕਿਸਾਨੀ ਖੇਤੀ ਨਹੀਂ ਕਰਦੇ ਹੈਗੇ, ਉਹ ਸਰਕਾਰ ਦੇ ਪਾਲੇ ਹੋਏ ਨੇ ਬੀਜੇਪੀ ਦੇ, ਉਹ ਆਰਐਸਐਸ ਦੇ, ਉਹ ਇਹ ਗੱਲ ਕਰਦੇ ਨੇ। ਯਾਨੀ ਕਿ ਵੀ ਸਾਡੇ ਵਿੱਚੋਂ ਕੋਈ 32 ਜਥੇਬੰਦੀਆਂ ਦੇ ਵਿੱਚੋਂ ਜਾਂ ਸਾਡਾ ਕੋਈ ਵੀ ਕਿਸਾਨ ਅੱਜ ਤੱਕ ਇਦਾਂ ਦੀ ਗੱਲ ਨਹੀਂ ਕੀਤੀ ਹੈਗੀ।
ਦੇਖੋ, ਇੱਕ ਦੋ ਗੱਲਾਂ ਕਹਿਣੀਆਂ ਚਾਹਾਂਗੇ। ਜਿਹੜੀ ਗੱਲ ਬਲਵੰਤ ਜੀ ਨੇ ਕਹੀ ਹੈਗੀ ਆ, ਵੀਰ ਨੇ ਇੱਧਰੋਂ ਸਵਾਲ ਪੁੱਛਿਆ ਕਿ ਇਸ ਤਰ੍ਹਾਂ ਦਾ ਇੱਕ ਵੀ ਘਟਨਾ ਜਾਂ ਸਾਡੇ ਸਾਹਮਣੇ 'ਚ ਨਹੀਂ ਹੈ, ਧਿਆਨ 'ਚ ਨਹੀਂ ਆਏਗੀ। ਅਸੀਂ ਤਿੰਨ ਵਲੰਟੀਅਰ ਦੀਆਂ ਤਿੰਨ ਪੋਸਟ ਬਣਾਈਆਂ ਹੋਈਆਂ ਨੇ, ਜਿੱਥੇ ਸਾਡੇ ਵਲੰਟੀਅਰ ਜਿਹੜੇ ਦਿਨ ਰਾਤ ਤਾਇਨਾਤ ਰਹਿੰਦੇ ਨੇ ਔਰ ਸਾਰੀ ਇਨਫੋਰਮੇਸ਼ਨ ਜਿਹੜੀ ਆ ਉਹ ਸਾਡੇ ਕੋਲੇ ਆਉਂਦੀ ਆ। ਸਾਡੀ ਗਿਣਤੀ ਲਗਾਤਾਰ ਵਧ ਰਹੀ ਹੈਗੀ, ਕਿਉਂਕਿ 26 ਵਾਲਾ ਪ੍ਰੋਗਰਾਮ ਅਨਾਉਂਸ ਕੀਤਾ ਹੋਇਆ, ਸਾਡੀਆਂ ਜਥੇਬੰਦੀਆਂ ਦੀਆਂ ਨੇ ਸਾਰੀਆਂ ਟੀਮਾਂ ਬਣਾ ਕੇ ਪੰਜਾਬ ਭੇਜੀਆਂ ਹੋਈਆਂ ਨੇ। ਪੰਜਾਬ 'ਚੋਂ ਲਗਾਤਾਰ ਜਿਹੜੇ ਹੈਗੇ ਨੇ ਉਹ ਲੋਕ ਆ ਰਹੇ ਨੇ, ਉਹ ਕੱਲ ਵੀ ਤੁਹਾਨੂੰ ਦੇਖਣ ਨੂੰ ਜਿਹੜਾ ਮਿਲ ਜੂਗਾ। ਜਿਹੜੀ ਗੱਲ ਪ੍ਰਧਾਨ ਮੰਤਰੀ ਦੇ ਨਾਲ ਮੀਟਿੰਗ ਵਾਲੀ ਹੈਗੀ ਆ, ਉਸ ਤੋਂ ਬਾਅਦ ਜਿਆਣੀ ਹੋਰਾਂ ਨੇ ਇੱਕ ਗੱਲ ਕਹੀ ਆ, ਉਹਨਾਂ ਨੇ ਇਹ ਕਿਹਾ ਵੀ ਇਸ ਮੂਵਮੈਂਟ ਦਾ ਕੋਈ ਲੀਡਰ ਹੀ ਨਹੀਂ ਹੈਗਾ। ਅਸਲ ਦੇ ਵਿੱਚ ਕੀ ਆ ਕਿ ਉਹਨਾਂ ਨੂੰ ਸਮੱਸਿਆ ਇਸ ਗੱਲ ਦੀ ਆ ਕਿ ਉਹਨਾਂ ਨੂੰ ਐਂ ਲੱਗਦਾ ਵੀ ਕੋਈ ਇੱਕ ਅੱਧਾ ਚਿਹਰਾ ਹੁੰਦਾ, ਸ਼ਾਇਦ ਅਸੀਂ ਉਹਨੂੰ ਦੇਸ਼ ਧਰੋਹ ਦੇ ਪਰਚੇ ਦੇ ਨਾਲ ਕੋਈ ਧਮਕਾ ਕੇ ਕਿਸੇ ਵੀ ਤਰੀਕੇ ਨਾਲ ਦਬਾ ਲੈਂਦੇ। ਪਰ ਕਿਉਂਕਿ ਇਹ ਪਹਿਲੀ ਵਾਰੀ ਪੰਜਾਬ ਦੇ ਇਤਿਹਾਸ 'ਚ ਹੋਇਆ ਕਿ 32 ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਤੇ ਇੱਕ ਮੱਤ ਹੋ ਕੇ, ਇੱਕ ਮੁੱਠ ਹੋ ਕੇ ਉਹ ਅੰਦੋਲਨ ਲੜ ਰਹੀਆਂ ਨੇ। ਜਿਹੜੀ ਉਹ ਕਮੇਟੀ ਬਣਾਉਣ ਦੀ ਗੱਲ ਵੀ ਲਿਆ ਰਹੇ ਸੀ, ਇਹਦੇ 'ਚੋਂ ਲਿਆ ਰਹੇ ਸੀਗੇ। ਔਰ ਅਸੀਂ ਉਹਨਾਂ ਨੂੰ ਇਹ ਵੀ ਕਹਿਣਾ ਚਾਹਾਂਗੇ ਕਿ ਤੁਸੀਂ ਇੱਕ ਡਿਕਟੇਟਰਸ਼ਿਪ ਵਾਲੇ ਪਾਸੇ ਵਧ ਰਹੇ ਹੋ, ਇਸ ਕਰਕੇ ਤੁਹਾਨੂੰ ਇੱਕ ਬੰਦਾ ਚੰਗਾ ਲੱਗਦਾ, ਤੁਹਾਨੂੰ ਐਂ ਲੱਗਦਾ ਕਿ ਉਹਨਾਂ ਦੇ ਹੋਲੀ ਸੋਲੀ ਨਰਿੰਦਰ ਮੋਦੀ ਨੇ, ਇਸ ਕਰਕੇ ਉਹਨਾਂ ਨੂੰ ਐਂ ਲੱਗਦਾ ਕਿ ਬੱਤੀਆਂ ਵੱਲੋਂ ਵੀ ਇਦਾਂ ਹੋਵੇ। ਪਰ ਇਹ ਡੈਮੋਕ੍ਰੇਸੀ ਦੀ ਸਭ ਤੋਂ ਸੁਪਰੀਮ ਐਗਜ਼ਾਮਪਲ ਜਿਹੜੀ ਆ ਉਹ ਸਾਡੀਆਂ ਜਥੇਬੰਦੀਆਂ ਦਾ ਇੱਕ ਆ, ਜਿੰਦੇ 'ਚ ਇੱਕ ਵਿਅਕਤੀ ਵਿਸ਼ੇਸ਼ ਕੁਝ ਨਹੀਂ ਕਰਦਾਗਾ, ਸਾਰੇ ਰਲ ਮਿਲ ਕੇ ਫੈਸਲੇ ਕਰਦੇ ਹੈਗੇ ਆ। ਔਰ ਇਹੀ ਗੱਲ ਆ ਜਿਹੜੀ ਉਹਨਾਂ ਨੂੰ ਤਕਲੀਫ ਜਿਹੜੀ ਆ ਪਹੁੰਚਾ ਰਹੀ ਆ, ਔਰ ਇਹੀ ਗੱਲ ਨੇ ਉਹਨਾਂ ਦੀ ਹਾਰ ਦਾ ਕਾਰਨ ਬਣਾ, ਔਰ ਇਹੀ ਗੱਲ ਨੇ ਸਾਡੀ ਜਿਹੜੀ ਜਿੱਤ ਦਾ ਹੈਗਾ ਉਹ ਕਾਰਨ ਬਣਨਾ ਹੈਗਾ। ਲਗਾਤਾਰ ਬੀਜੇਪੀ ਦਾ IT cell ਕੋਸ਼ਿਸ਼ਾਂ ਕਰ ਰਿਹਾ। ਇੱਕ ਅੱਜ ਦੀ ਮੀਟਿੰਗ 'ਚ ਅਸੀਂ ਇਹ ਵੀ ਫੈਸਲਾ ਕੀਤਾ ਕਿ 9 ਤਰੀਕ ਨੂੰ ਜਿੰਨੀਆਂ ਜਥੇਬੰਦੀਆਂ ਦੇ ਆਗੂ ਨੇ, ਮੇਨ ਆਗੂ ਸਾਹਿਬਾਨ, ਉਹ ਇੱਥੇ ਸਿੰਘੂ ਸਟੇਜ ਤੇ ਹਾਜ਼ਰ ਰਹਿਣਗੇ। ਔਰ ਜੋ ਲਗਾਤਾਰ ਕੂੜ ਪ੍ਰਚਾਰ ਕੀਤਾ ਜਾ ਰਿਹਾ, ਲਗਾਤਾਰ ਸੋਸ਼ਲ ਮੀਡੀਆ ਤੇ ਕੁਝ ਕਿਸਾਨ ਆਗੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਲਗਾਤਾਰ ਕੁਝ ਆਗੂਆਂ ਦੇ ਨਾਮ ਲੈ ਕੇ ਥੱਲੇ ਵੀ ਕੁਝ ਪ੍ਰਚਾਰ ਕੀਤਾ ਜਾ ਰਿਹਾ ਵੀ ਏਜੰਸੀਆਂ ਨਾਲ ਮਿਲ ਕੇ ਜਾਂ ਹੋਰ, ਇਹ ਸਾਰੀਆਂ ਗੱਲਾਂ ਤੇ ਜਿਹੜੀਆਂ ਨੇ ਜੋ ਕੂੜ ਪ੍ਰਚਾਰ ਕੀਤਾ ਜਾ ਰਿਹਾ, ਇਹਦੇ ਉੱਪਰ ਜਿਹੜੀ ਇੱਕ ਸਪੈਸ਼ਲ ਇੱਕ ਦਿਨ ਸਟੇਜ ਚੱਲੂਗੀ। ਇਹ ਸਾਰੀਆਂ ਗੱਲਾਂ ਨੇ ਉਤੋਂ ਪਰਸੋਂ 9 ਤਰੀਕ ਨੂੰ ਸਾਫ਼ ਕੀਤੀਆਂ ਜਾਣਗੀਆਂ, ਕਿਉਂਕਿ ਸਰਕਾਰ ਦੇ ਸਾਰੇ ਹੀਲੇ ਫੇਲ ਹੋ ਚੁੱਕੇ ਆ। ਕਦੇ ਉਹਨੇ ਕਿਹਾ ਵੀ ਇਹ ਖਾਲਿਸਤਾਨੀ ਆ, ਕਦੇ ਕਿਹਾ ਨਕਸਲੀ ਆ, ਕਦੇ ਕਿਹਾ ਵਿਰੋਧੀ ਪਾਰਟੀਆਂ ਵਾਲੇ। ਹੁਣ ਉਹ ਹੱਥਾਂ ਪੈਰਾਂ 'ਚ ਆਈ ਹੋਈ ਆ, ਸਰਕਾਰ ਨੂੰ ਕੁਝ ਨਹੀਂ ਸੁੱਝ ਰਿਹਾਗਾ। ਬਸ ਇੱਕੋ ਗੱਲ ਜਿਹੜੀ ਜਿਸ ਕਰਕੇ ਅੜੇ ਹੋਏ ਆ ਕਿ ਜਿਹੜਾ 7 ਸਾਲਾਂ ਦੇ ਵਿੱਚ ਇੱਕ ਦਹਿਸ਼ਤ ਦਾ ਰਾਜ ਸਿਰਜਿਆ ਸੀ ਵੀ ਇਹ ਬਹੁਤ ਮਜ਼ਬੂਤ ਸਰਕਾਰ ਆ ਬਈ, ਬਹੁਤ ਮਜ਼ਬੂਤ ਨੇਤਾ, ਇੱਕ ਕਦਮ ਵੀ ਪਿੱਛੇ ਨਹੀਂ ਹਟਦੇ। ਪਹਿਲੀ ਵਾਰੀ ਆ ਕਿ ਉਹਨਾਂ ਨੂੰ ਪਿੱਛੇ ਹਟਣਾ ਪੈ ਰਿਹਾ, ਪਹਿਲੀ ਵਾਰੀ ਆ ਕਿ ਉਹਨਾਂ ਦੀ ਜਿਹੜੀ ਆ ਹਾਰ ਹੋਣ ਜਾ ਰਹੀ ਆ, ਜਿਸ ਕਰਕੇ ਹੱਥਾਂ ਪੈਰਾਂ 'ਚ ਆਏ। ਉਹ ਲਗਾਤਾਰ ਇਸ ਤਰ੍ਹਾਂ ਦੀਆਂ ਗੱਲਾਂ ਵੀ ਲੋਕ ਘਟ ਰਹੇ ਆ ਜੀ, ਆਗੂ, ਇਸ ਤਰ੍ਹਾਂ ਦੀਆਂ ਸਾਰੀਆਂ ਗੱਲਾਂ ਇਹਦੇ 'ਚੋਂ ਆ ਰਹੀਆਂ ਨੇ।
ਬਾਈ ਜੀ, ਜਿਹੜੇ ਕਲਾਕਾਰ ਲਗਾਤਾਰ ਸਾਥ ਦੇ ਰਹੇ ਸੀ, ਉਹਨਾਂ ਦੀ ਵੱਡੀ ਭੂਮਿਕਾ ਰਹੀ ਹੈ ਇਸ ਪੂਰੇ ਮੂਵਮੈਂਟ ਦੇ ਵਿੱਚ। ਉਹਨਾਂ ਦੇ ਉੱਪਰ ਵੀ ਹੁਣ ਕਿਤੇ ਨਾ ਕਿਤੇ ਦਬਾਅ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਹਾਲ ਹੀ ਦੇ ਵਿੱਚ ਦਲਜੀਤ ਦੋਸਾਂਝ ਦੀ ਤੁਸੀਂ ਘਟਨਾ ਸੁਣੀ ਹੋਣੀ ਹੈ, ਇੱਕ ਸ਼੍ਰੀ ਬਰਾੜ ਦਾ ਰਾਈਟਰ ਤੇ ਗਾਇਕ ਆ, ਉਹਦੇ ਉੱਪਰ ਵੀ ਹੁਣ ਪਰਚਾ ਦਰਜ ਕਰ ਦਿੱਤਾ ਗਿਆ। ਜਿਹੜੀ ਕਲਾਕਾਰਾਂ ਨੂੰ ਇਸ ਤਰੀਕੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਲਾਕਾਰ ਸਾਡਾ ਹੀ ਭਾਈਚਾਰਾ, ਸਾਡੇ ਵਿੱਚੋਂ ਨੇ। ਦੇਖੋ, ਜੇਕਰ ਸ਼ਹੀਦ ਪਰਿਵਾਰਾਂ ਨੂੰ ਉਹ ਇੱਥੇ ਆਣ ਕੇ ਦੋਸਾਂਝ, ਦਿਲਜੀਤ ਦੋਸਾਂਝ ਜਿਹੜਾ ਉਹ 20 ਲੱਖ ਰੁਪਈਆ ਦੇ ਕੇ ਜਾਂਦਾ ਹੈ, ਤੇ ਉਹ ਸ਼ਹੀਦਾਂ ਦੇ ਪਰਿਵਾਰਾਂ ਨੂੰ ਦੇ ਕੇ ਜਾਂਦਾ ਜਿਹੜੇ ਕਿਸਾਨ ਇੱਥੇ ਸ਼ਹਾਦਤ ਦਾ ਜਾਮ ਪੀ ਚੁੱਕੇ ਨੇ ਉਹਨਾਂ ਨੂੰ। ਜਿਸ ਤਰ੍ਹਾਂ ਦੇਖੋ, ਲੋਕ ਸਭਾ ਦਾ ਇਲੈਕਸ਼ਨ ਲੜਦੇ ਨੇ ਇਹ ਪ੍ਰਧਾਨ ਮੰਤਰੀ ਜਿਹੜੇ ਦੇਸ਼ ਦੇ ਇਸ ਟਾਈਮ ਹੈ ਨੇ, ਤੁਸੀਂ ਦੇਖੋ ਵੀ ਇਹਨਾਂ ਨੂੰ 35-35 ਕਰੋੜ ਰੁਪਏ ਦੇ ਚੈੱਕ ਮਿਲਦੇ ਨੇ, ਉਹਨਾਂ ਦੇ ਘਰ ਅੱਜ ਤੱਕ ਈਡੀ ਦੇ ਛਾਪੇ ਨਹੀਂ ਵੱਜੇ ਹੈਗੇ। ਤੇ ਜੇਕਰ 20 ਲੱਖ ਸ਼ਹੀਦ ਦੇ ਪਰਿਵਾਰਾਂ ਨੂੰ ਦੇ ਦਿੱਤਾ ਇੱਥੇ ਦਿਲਜੀਤ ਦੋਸਾਂਝ ਨੇ, ਤੇ ਕੀ ਉਹਨਾਂ ਘਰ ਈਡੀ ਛਾਪੇ ਵੱਜਦੇ ਨੇ? ਪਹਿਲਾਂ ਉਹਨਾਂ ਘਰ ਵੱਜਣੇ ਚਾਹੀਦੇ ਨੇ ਜਿਹੜੇ ਲੋਕ 35-35 ਕਰੋੜ ਦੇ ਚੈੱਕ ਇਹਨਾਂ ਲੋਕਾਂ ਨੂੰ ਇਲੈਕਸ਼ਨ ਲੜਨ ਵਾਸਤੇ ਦਿੰਦੇ ਨੇ।
ਇੱਕ ਨਾ ਉਹਦੇ ਚ ਇੱਕ ਉਹ ਦੇਖੋ, ਵੈਸੇ ਦਲਜੀਤ ਹੋਰਾਂ ਨੇ ਖੁਦ ਇਸ ਗੱਲ ਨੂੰ ਉਹਨਾਂ ਨੇ ਸਪਸ਼ਟ ਕੀਤਾ ਕਿ ਈਡੀ ਨੇ ਛਾਪਾ ਉਹਨਾਂ ਦੇ ਘਰੇ ਨਹੀਂ ਮਾਰਿਆ ਗਾ।
ਛਾਪੇ ਨਹੀਂ ਮਾਰੇ।
ਹਾਂ, ਮੈਂ ਉਹਦੇ ਚ ਇੱਕੋ ਗੱਲ ਬਲਵੰਤ ਜੀ ਦੀ ਗੱਲ 'ਚ ਐਡ ਕਰਨੀ ਚਾਹੂੰਗਾ। ਕੱਲਾ ਕਲਾਕਾਰਾਂ ਵਾਲਾ ਮਾਮਲਾ ਨਹੀਂ ਹੈ। ਇਸ ਲਹਿਰ ਦੇ ਜਿੰਨੇ ਹਮਦਰਦ ਹੈ, ਜਿੰਨੇ ਸਪੋਰਟਰ ਆ, ਤੁਸੀਂ ਦੇਖੋ ਕਿ ਪੰਜਾਬ 'ਚ ਤੁਹਾਨੂੰ ਦੋ ਘਟਨਾਵਾਂ ਦੇ ਧਿਆਨ 'ਚ ਲਿਆਉਣਾ ਚਾਹਾਂਗੇ। ਗੋਹਾ ਸਿੱਟਣ ਤੇ 307 ਲਾਈ ਜਾ ਰਹੀ ਹੈਗੀ ਹੈ। ਜੇ ਹਰਜੀਤ ਗਰੇਵਾਲ ਦਾ ਵਿਰੋਧ ਕੀਤਾ ਜਾਂਦਾ, 153 ਇਹਦੇ ਜਿਹੜੇ ਹੈਗੇ ਆ ਧਨੌਲੇ ਜਿਹੜੇ ਆ ਨੌਜਵਾਨਾਂ ਦੇ ਪਰਚੇ ਦਰਜ ਕੀਤੇ ਜਾਂਦੇ ਆ। ਅਸੀਂ ਇਹਨਾਂ ਦੋਨਾਂ ਘਟਨਾਵਾਂ ਦੀ ਵੀ ਨਿਖੇਧੀ ਕਰਦੇ ਹਾਂ। 307 ਦਾ ਪਰਚਾ ਜਿੱਦਣ ਉੱਥੇ ਉਹਦੇ ਖਿਲਾਫ ਪ੍ਰੋਟੈਸਟ ਹੋਇਆ, ਸਾਡੀਆਂ ਜਥੇਬੰਦੀਆਂ ਦੇ ਆਗੂ ਸ਼ਾਮਲ ਸੀ, ਸਰਕਾਰ ਨੇ ਜਿਹੜਾ ਉਹ ਵਾਪਸ ਲਿਆ ਹੈਗਾ। ਤੋਂ ਪੰਜਾਬ ਸਰਕਾਰ ਵੀ ਕਿਤੇ ਨਾ ਕਿਤੇ ਜਿਹੜਾ ਉਹ ਕਹਿ ਰਹੇ ਗਵਰਨਰੀ ਰੂਲ ਆ ਸਕਦਾ, ਉਸ ਪ੍ਰੈਸ਼ਰ ਚ ਆ ਕੇ ਜਿਹੜੀ ਹੈਗੀ ਕਰੇਡਾ ਉਹ ਵੀ ਜਿਹੜੀ ਆ ਉਹ ਕੱਸ ਰਹੀ ਆ। ਸੰਗਰੂਰ ਚ ਵੀ ਜੋ
ਲਾਗੂ ਕਰ ਦਿੱਤੇ ਗਏ ਪੰਜਾਬ ਦੇ ਵਿੱਚ, ਹੁਣ ਕਹਿੰਦੇ ਕਿ ਜਿਹੜੀ ਅਗਲੀ ਫਸਲ ਖਰੀਦੀ ਜਾਏਗੀ ਝੋਨੇ ਦੀ, ਉਹ ਨਵੇਂ ਜਿਹੜੇ ਕਾਨੂੰਨ ਨੇ, ਖੇਤੀ ਆਰਡੀਨੈਂਸ ਨੇ, ਉਹਨਾਂ ਦੇ ਤਹਿਤ ਖਰੀਦੀ ਜਾਣੀ ਹੈ। ਭਾਰਤ ਭੂਸ਼ਣ ਆਸ਼ੂ ਉਹਨਾਂ ਨੇ ਕਿਹਾ ਕਿ ਅਸੀਂ ਰੋਕ ਨਹੀਂ ਸਕਦੇ ਕਿਉਂਕਿ ਕੇਂਦਰ ਨੇ ਲਾਗੂ ਕੀਤੇ ਨੇ ਤੇ ਲਾਗੂ ਹੋਣੇ ਹੀ ਹੋਣੇ ਨੇ।
ਦੇਖੋ, ਕਾਨੂੰਨ ਤਾਂ ਲਾਗੂ ਹੋ ਹੀ ਰਹੇ ਆ। ਕੱਲਾ ਪੰਜਾਬ ਦੇ ਵਿੱਚ ਤੁਸੀਂ ਦੇਖੋ ਕਿ 2 ਮਹੀਨੇ ਪਹਿਲਾਂ ਇੱਕ ਅਬੋਹਰ ਤੋਂ ਐਡਵੋਕੇਟ ਨੇ ਮਾਮਲਾ ਉਠਾਇਆ ਸੀਗਾ ਕਿ ਉੱਥੇ ਇੱਕ ਬੰਦਾ ਉਹਨੇ ਮਾਰਕੀਟ ਬਣਾਈ ਔਰ ਉਹਨੇ ਕਿਹਾ, ਪੰਜਾਬ ਸਰਕਾਰ ਨੂੰ ਚਿੱਠੀ ਵੀ ਲਿਖੀ ਕਿ 2.25 ਕਰੋੜ ਰੁਪਏ ਦਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਸੀਗਾ ਤੇ ਜਿਹੜਾ ਕਮਿਸ਼ਨ ਜਿਹੜਾ ਉਹਦੇ ਵੱਲ ਸਰਕਾਰ ਦਾ ਟੈਕਸ ਬਣਦਾ ਸੀ, ਉਹਨੇ ਨਹੀਂ ਦਿੱਤਾਗਾ। ਤਾਂ ਉਹ ਸਰਕਾਰ ਵੱਲੋਂ ਇਹ ਰਿਪਲਾਈ ਆਇਆ ਕਿ ਜਿਹੜਾ ਉਹ ਕੁਝ ਕਰ ਰਿਹਾ, ਉਹ ਕਾਨੂੰਨ ਦੇ ਤਹਿਤ ਕਰ ਰਿਹਾ ਹੈਗਾ। ਇਸ ਕਰਕੇ ਕਾਨੂੰਨ ਤਾਂ ਜਿਹੜੇ ਨੋਟੀਫਾਈ ਹੋ ਚੁੱਕੇ, ਕਾਨੂੰਨ ਤਾਂ ਲਾਗੂ ਹੋ ਹੀ ਚੁੱਕੇ ਆ, ਕਾਨੂੰਨ ਤਾਂ ਲਾਗੂ ਹੋ ਰਹੇ, ਇਸੇ ਕਰਕੇ ਤਾਂ ਲੜ ਰਹੇ ਆ, ਇਸੇ ਕਰਕੇ ਤਾਂ ਲੜ ਰਹੇ ਕਿ ਕਾਨੂੰਨ ਜਿਹੜੇ ਹੈਗੇ ਰੱਦ ਕੀਤੇ ਜਾਣ।
ਪਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਨਵਾਂ ਬਿਆਨ ਜਾਰੀ ਕੀਤਾ, ਉਹ ਕਹਿੰਦੇ ਵੀ ਪੰਜਾਬ 'ਚ ਲਾਗੂ ਨਹੀਂ ਹੈ। ਮੁੱਖ ਮੰਤਰੀ ਨੇ ਇਸ ਤੋਂ ਬਾਅਦ ਸਪਸ਼ਟੀਕਰਨ ਦੁਬਾਰਾ ਦਿੱਤਾ ਹੈ ਭਾਰਤ ਭੂਸ਼ਣ ਆਸ਼ੂ ਵਾਲੇ ਬਿਆਨ ਦੀ ਚਰਚਾ ਤੋਂ ਬਾਅਦ। ਮਨਪ੍ਰੀਤ ਬਾਦਲ ਵੀ ਇਹੀ ਗੱਲ ਕਹਿੰਦੇ ਆ ਵਿੱਚ।
ਜੇ ਨਪਿੰਦਰ ਜੀ ਉਹ ਕਹਿੰਦੇ ਕਿ ਕਾਨੂੰਨ ਨਹੀਂ ਲਾਗੂ, ਤੇ ਫਿਰ ਅਬੋਹਰ ਦੇ ਵਿੱਚ ਉਸ ਬੰਦੇ ਤੇ ਜਿਹੜਾ 2.25 ਕਰੋੜ ਰੁਪਈਆ ਟੈਕਸ ਸਰਕਾਰ ਵੱਲ ਬਣਦਾ, ਉਹ ਤੋਂ ਉਗਰਾਹਿਆ ਕਿਉਂ ਨਹੀਂ ਜਾ ਰਿਹਾ?
ਮੁੱਖ ਮੰਤਰੀ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ?
ਮੁੱਖ ਮੰਤਰੀ ਦਾ ਇਹ ਤਾਂ ਡਿਊਲ ਪਾਲਿਸੀ ਲੈ ਰਹੇ ਆ ਉਹ।
ਉਹਨਾਂ ਨੇ ਜੇ ਇਹ ਕਹਿਤਾ ਕਿ ਕਾਨੂੰਨ ਨਹੀਂ ਲਾਗੂ, ਤਾਂ ਇਹ ਸਪਸ਼ਟ ਸਵਾਲ ਆ ਉਹਨਾਂ ਦੇ ਉੱਪਰ, ਤਾਂ ਜਿਹੜਾ 2.25 ਕਰੋੜ ਰੁਪਈਆ ਉਹ ਬੰਦਾ ਟੈਕਸ ਬਣਦਾ ਸੀ ਉਹਦੇ ਵੱਲ, ਜੋ ਪੰਜਾਬ ਸਰਕਾਰ ਦੇ APMC act ਦੇ ਤਹਿਤ ਟੈਕਸ ਉਹ ਤੋਂ ਉਗਰਾਹਿਆ ਜਾਣਾ ਸੀਗਾ, ਉਹ ਟੈਕਸ ਉਹ ਤੋਂ ਨਹੀਂ ਲਿਆ ਗਿਆ। ਇਹਦਾ ਮਤਲਬ ਸਾਫ਼ ਆ ਕਿ ਕੈਪਟਨ ਸਾਹਿਬ ਜੋ ਮਰਜ਼ੀ ਕਹੀ ਜਾਣ, ਕਾਨੂੰਨ ਤਾਂ ਉੱਥੇ ਲਾਗੂ ਹੋ ਰਹੇ ਨੇ।
ਫਿਰ ਇਸ ਵਾਰੀ ਜਿਹੜੀ ਹਾੜੀ ਦੀਆਂ ਫਸਲਾਂ ਹੈ, ਉਹਨਾਂ ਦਾ ਨਿਰੰਤਰ ਮੁੱਲ ਮਿਲੇਗਾ? ਜਿਹੜੇ ਕਿਸਾਨ ਤੁਹਾਡੇ ਨਾਲ ਇਸ ਸੰਘਰਸ਼ ਦੇ ਵਿੱਚ ਬੈਠੇ ਆ, ਵਾਢੀ ਦਾ ਸਮਾਂ ਆਉਣਾ, ਉਹ ਇਸ ਕਰਕੇ ਬੈਠੇ ਗਏ ਕਿ ਕੁਝ ਬਣੇਗਾ। ਹੁਣ ਮੀਟਿੰਗ 'ਚ ਕੋਈ ਇਹੋ ਜਿਹੀ ਵੀ ਗੱਲ ਕਰੋਗੇ ਕਿ ਮੁੱਲ ਜਿਹੜਾ ਉਹਨਾਂ ਨੂੰ ਪੂਰਾ ਮਿਲੇ?
ਦੇਖੋ, ਉਹ ਤਾਂ ਵੀਰ ਜੀ ਗੱਲ ਇਹ ਹੈ ਕਿ ਜੇ ਕਾਨੂੰਨ ਇਹ ਲਾਗੂ ਹੋ ਗਏ, ਫਿਰ ਤਾਂ ਸਾਰਾ ਕੁਝ ਇਸੇ ਆਸ ਨਾਲ ਹੀ ਲੜਾਈ ਲੜ ਰਹੇ ਨਾ।
ਪਰ ਕਿਸਾਨ ਤੇ ਇਸ ਆਸ ਨਾਲ ਬੈਠਾ ਨਾ ਜੀ ਕੁਝ ਬਣੇਗਾ।
ਜੇ ਕਾਨੂੰਨ ਰੱਦ ਹੀ ਇਸੇ ਕਰਕੇ ਕਰਵਾਉਣੇ ਆ। ਜੇ ਹਾਂ
ਅੱਛਾ ਜੀ, ਹੁਣ ਟਰੈਕਟਰ ਮਾਰਚ ਜਿਹੜੇ ਸ਼ੁਰੂ ਹੋ ਰਿਹਾ ਸਿਲਸਿਲਾ, ਇਹਨੂੰ ਇਸ ਤਰ੍ਹਾਂ ਦੇਖ ਸਕਦੇ ਹਾਂ ਕਿ ਜਥੇਬੰਦੀਆਂ ਨੂੰ ਸਮਝ ਆ ਗਿਆ ਹੈ ਕਿ ਟੇਬਲ ਟਾਕਸ ਨਾਲ ਹੁਣ ਗੱਲ ਨਹੀਂ ਬਣਨੀ, ਹੁਣ ਦਬਾਅ ਬਣਾਉਣਾ ਹੀ ਪੈਣਾ ਹੈ।
ਇਧਰ
ਹਾਂਜੀ
ਹਾਂਜੀ ਹਾਂਜੀ ਮੈਂ ਡਾਕਟਰ ਸਤਨਾਮ ਸਿੰਘ ਰੰਧਾਵਾ, ਸੂਬਾ ਪ੍ਰਧਾਨ ਜਮਹੂਰੀ ਕਿਸਾਨ ਸਭਾ। ਅੱਜ ਸਰਦਾਰ ਬਲਵੰਤ ਸਿੰਘ ਬ੍ਰਹਮਕੇ ਦੀ ਪ੍ਰਧਾਨਗੀ 'ਚ ਮੀਟਿੰਗ ਹੋਈ ਆ। ਇਹ ਮੀਟਿੰਗ ਦਾ ਪਹਿਲਾ ਮੰਤਵ ਇਹ ਦੱਸਣਾ ਚਾਹੁੰਦੇ ਆ ਵੀ ਜਿਹੜਾ ਕੱਲ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਫੈਸਲੇ ਕੀਤੇ ਆ, ਉਹਨਾਂ ਫੈਸਲਿਆਂ ਨੂੰ ਲਾਗੂ ਕਰਨ ਲਈ ਅੱਜ ਸਾਡੀ ਮੀਟਿੰਗ ਹੋਈ ਆ।
ਥੋੜਾ ਉੱਚੀ ਬੋਲੋ ਡਾਕਟਰ ਸਾਹਿਬ।
ਉਹਨਾਂ ਦੇ ਫੈਸਲੇ ਵਿੱਚ ਪ੍ਰਮੁੱਖ ਫੈਸਲਾ ਜਿਹੜਾ ਕੱਲ ਅਸੀਂ ਟਰੈਕਟਰ ਦਾ ਪ੍ਰਧਾਨ ਜੀ ਨੇ ਵੀ ਦੱਸਿਆ, ਉਹ ਸਾਥੀ ਨੇ ਵੀ ਦੱਸਿਆ ਵਾ, ਅਸਲ ਵਿੱਚ ਇਹ ਸਾਡਾ ਜਿਹੜਾ ਮੋਰਚਾ ਇੱਕ ਕ੍ਰਿਟੀਕਲ ਜੰਕਚਰ ਤੇ ਪਹੁੰਚ ਗਿਆ, ਬਹੁਤ ਨਾਜ਼ੁਕ ਸਥਿਤੀ ਵਿੱਚ ਆ, ਜਿੱਥੇ ਸਰਕਾਰ ਦਾ ਰਵੱਈਆ ਜਿਹੜਾ ਵਾ ਉਹ ਬੜਾ ਸਪਸ਼ਟ ਤੌਰ ਤੇ ਤੁਹਾਨੂੰ ਵੀ ਆ, ਸਾਨੂੰ ਵੀ ਪਤਾ ਵੀ ਬੜਾ ਇਹ ਕਿਸਾਨ ਵਿਰੋਧੀ ਆ, ਲੋਕ ਵਿਰੋਧੀ ਆ। ਅਸੀਂ ਉਹਦਾ ਜਵਾਬ ਦੇਣ ਲਈ ਜਿਹੜਾ ਕੱਲ ਦਾ ਟਰੈਕਟਰ ਮਾਰਚ ਆ, ਅਸੀਂ ਇਹਨੂੰ ਸੰਘਰਸ਼ ਨੂੰ ਤੇਜ਼ ਕਰਨ ਲਈ, ਸੰਘਰਸ਼ ਨੂੰ ਵਿਆਪਕ ਕਰਨ ਲਈ, ਸਾਰੇ ਭਾਰਤ ਨੂੰ ਵਿੱਚ ਲਿਆਉਣ ਦੇ ਲਈ ਅਸੀਂ ਜਿਹੜਾ 26 ਜਨਵਰੀ ਨੂੰ ਟਰੈਕਟਰ ਪਰੇਡ ਆ, ਜਿਹਦੇ 'ਚ ਅਸੀਂ ਤਿਰੰਗੇ ਝੰਡੇ ਵੀ ਲੈਣੇ 26 ਜਨਵਰੀ ਨੂੰ, ਅਸੀਂ ਉਹਦਾ ਟ੍ਰੇਲਰ ਬਣਾ ਰਹੇ ਹਾਂ। ਉਹ ਤੁਸੀਂ ਕੱਲ ਵੇਖੋਗੇ, ਬੜਾ ਪੀਸਫੁਲ ਹੋਊਗਾ, ਬੜਾ ਇੱਕ ਕਿਸਮ ਦਾ ਸਾਡਾ ਜਿਹੜਾ ਲੋਕਾਂ ਦਾ ਜਿਹੜਾ ਜਜ਼ਬਾ ਵੀ ਉਹ ਵੀ ਤੁਹਾਡੇ ਸਾਹਮਣੇ ਆਊਗਾ। ਸਾਰੇ ਹਰਿਆਣੇ ਦੇ ਵਿੱਚ ਹਰ ਪਿੰਡ 'ਚੋਂ ਕਿਸੇ ਨਾ ਕਿਸੇ ਸ਼ਕਲ 'ਚ ਲੋਕ ਟਰੈਕਟਰ ਤੇ ਆ ਰਹੇ ਆ, ਇਹਦੇ 'ਚ ਬੜੀ ਵੱਡੀ ਗਿਣਤੀ ਸ਼ਾਮਲ ਹੋਣੇ ਆ। ਇਹ ਇੱਕ ਕਿਸਮ ਦੀ ਆਜ਼ਾਦ ਭਾਰਤ ਤੋਂ ਬਾਅਦ ਪਹਿਲੀ ਐਸੀ ਟਰੈਕਟਰ ਪਰੇਡ ਹੋਊਗੀ ਜਿਹੜੀ ਸਾਰੇ ਵਿਸ਼ਵ ਭਰ ਵਿੱਚ ਵਿਖਾਈ ਜਾਊਗੀ। ਜਿੱਥੋਂ ਤੱਕ ਤੁਸੀਂ ਸਵਾਲ ਕੀਤਾ ਵਾ, ਸਾਡੇ ਸਾਥੀ ਨੇ ਵੀ ਜਵਾਬ ਦਿੱਤਾ ਵਾ, ਤੁਸੀਂ ਵੇਖੋ ਬਹੁਤ ਸਾਰੀਆਂ ਸਟੇਟ ਆ, ਹੁਣ ਆ ਵੈਸਟ ਬੰਗਾਲ ਦੇ ਵਿੱਚ ਵੀ ਇਹਨਾਂ ਕਾਨੂੰਨਾਂ ਦਾ ਵਿਰੋਧ ਕਰ ਰਹੇ ਆ, ਕਿਉਂਕਿ ਸੂਬਿਆਂ ਦਾ ਅਧਿਕਾਰ ਆ, ਸੂਬੇ ਵੀ ਆਪਣਾ ਕਾਨੂੰਨ ਬਣਾ ਸਕਦੇ ਆ। ਕੇਰਲਾ ਨੇ ਪਿਛਲੇ ਮਹੀਨੇ 16 ਵਸਤਾਂ ਦਾ MSP ਨਿਰਧਾਰਿਤ ਕੀਤਾ ਵਾ, ਜਿਨ੍ਹਾਂ ਦਾ ਕੇਂਦਰ ਨੇ ਨਹੀਂ ਸੀ ਕੀਤਾ। ਸੋ ਇਸ ਕਰਕੇ ਪੰਜਾਬ ਦੇ ਵਿੱਚ ਅਸੀਂ ਡਟ ਕੇ ਖਲੋਤੇ ਹਾਂ। ਅਸੀਂ ਆਪਣੀਆਂ ਜਿਹੜਾ ਕਣਕ ਆ ਜਾਂ ਬਾਕੀ ਹਾੜੀ ਦੀਆਂ ਫਸਲਾਂ ਵਾ, ਬਿਲਕੁਲ MSP rate ਤੇ ਵਿਕਾਵਾਂਗੇ। ਅਸੀਂ ਸਾਰੀਆਂ ਜਥੇਬੰਦੀਆਂ ਇਕਜੁੱਟ ਆ। ਇਹ 32 ਨਹੀਂ, ਹੁਣ ਸਾਰਾ ਹਿੰਦੁਸਤਾਨ ਦੇ ਵਿੱਚ 571 ਜਥੇਬੰਦੀਆਂ ਦਾ ਕਾਫਲਾ ਸਾਰੇ ਭਾਰਤ ਵਿੱਚ ਆ। ਸੋ ਇਹਨੂੰ ਅੱਗੇ ਅਸੀਂ ਖੜਾਂਗੇ। ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ, ਜਿੱਥੋਂ ਸਰਕਾਰ ਇਹ ਇਸ ਵੇਲੇ ਐਡਾਮੈਂਟ ਆ, ਉਹਨਾਂ ਨੂੰ ਲੱਗਦਾ ਵਾ ਵੀ ਇਹਨਾਂ ਦੀਆਂ ਮੰਗਾਂ ਮੰਨਣ ਨਾਲ ਆਰਥਿਕ ਆਜ਼ਾਦੀ ਦਾ ਘੋਲ ਸ਼ੁਰੂ ਹੋ ਜਾਣਾ। ਲੋਕ ਜਿਹੜੇ ਆ ਇਹ ਤਤਪਰ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ ਬੇਰੁਜ਼ਗਾਰੀ ਤੇ, ਮਹਿੰਗਾਈ ਤੇ, ਭ੍ਰਿਸ਼ਟਾਚਾਰ ਤੇ, ਸਾਡੀ ਸਿੱਖਿਆ ਦੀ ਨੀਤੀ ਤੇ, ਸਾਡੀ ਆ ਜਿਹੜੀ ਆ ਸਿਹਤ ਦੀ ਨੀਤੀ ਦੇ ਉੱਤੇ। ਸੋ ਇਸ ਕਰਕੇ ਇਹਨੂੰ ਅੰਦੋਲਨ ਨੂੰ ਆਪਾਂ ਕੋਈ ਛੋਟਾ ਮੋਟਾ ਅੰਦੋਲਨ ਨਹੀਂ, ਬਹੁਤ ਵੱਡਾ ਵਾ। ਇਹ ਇੱਕ ਕੀਤਾ, ਬਾਕੀ ਸਾਥੀ ਨੇ ਦੱਸਿਆ ਵਾ, ਜਿਹੜੇ ਇੱਥੇ ਲੋਕ ਸਾਡੇ 'ਚ ਫੁੱਟ ਪਾਉਣਾ ਚਾਹੁੰਦੇ ਆ, ਨਵੀਆਂ ਨਵੀਆਂ ਅਖਬਾਰਾਂ ਇੱਥੇ ਕੱਢਦੇ ਆ, ਅਸੀਂ ਉਹਨਾਂ ਦਾ 9 ਤਰੀਕ ਨੂੰ 32 ਦੀਆਂ 32 ਕਿਸਾਨ ਜਥੇਬੰਦੀਆਂ ਇੱਕ ਮੁੱਠ ਹੋ ਕੇ ਅਸੀਂ ਉੱਥੇ 9 ਤਰੀਕ ਨੂੰ ਉਹਨਾਂ ਦਾ ਜਿਹੜਾ ਇੱਥੇ ਆ ਭਾਂਡਾ ਵੀ ਭੰਨਾਂਗੇ, ਖੱਡਲ ਵੀ ਕਰਾਂਗੇ, ਲੋਕਾਂ ਨੂੰ ਗਾਈਡ ਵੀ ਕਰਾਂਗੇ। ਇਹ ਸਾਡਾ ਪ੍ਰੋਗਰਾਮ ਆ। ਅਸੀਂ ਇਸ ਅੰਦੋਲਨ ਨੂੰ ਕਿਸੇ ਵੀ ਕੀਮਤ ਤੇ, ਸਾਰੇ ਸਾਡੇ ਸਾਥੀਆਂ ਦੀ ਰਾਏ ਆ, ਇਹ ਵੀ ਸਾਥੀ ਦੱਸਣਗੇ, ਅਸੀਂ ਇਹ ਕਾਨੂੰਨ ਰੱਦ ਕਰਨ ਤੋਂ ਬਗੈਰ, ਬਿਜਲੀ ਬਿੱਲ ਨੂੰ ਵਾਪਸ ਕਰਾਉਣ ਤੋਂ ਬਗੈਰ, ਬਿਜਲੀ ਬਿੱਲ ਵੈਸੇ ਲੈਪਸ ਹੋ ਗਿਆ, ਉਹ 6 ਮਹੀਨੇ ਉਹਦੇ ਲੰਘ ਗਏ ਆ, ਨਵਾਂ ਬਿਜਲੀ ਬਿੱਲ ਉਹਨਾਂ ਨੂੰ ਅਸੀਂ ਕਦੀ ਬਣਾਉਣ ਨਹੀਂ ਦੇਣਾ। ਇਸੇ ਤਰ੍ਹਾਂ ਜਿਹੜਾ ਪਰਾਲੀ ਦਾ ਮੁੱਦਾ ਵਾ, ਇਹ MSP ਦਾ ਜਿਹੜੀ ਗਰੰਟੀ ਆ, ਉਹ ਅਸੀਂ ਲੈਣ ਤੋਂ ਬਗੈਰ ਬਿਲਕੁਲ ਨਹੀਂ ਜਾਣਾ। ਸਰਕਾਰ ਨੂੰ ਪਤਾ ਲੱਗ ਗਿਆ, ਇਹ ਜਿਹੜੀ ਨਵੀਂ ਲੜਾਈ ਆ ਜਿਹੜੀ ਆਰਥਿਕਤਾ ਦੀ, ਮੈਂ ਤੁਹਾਨੂੰ ਦੱਸਦਾ, ਜਿਹੜਾ ਉਹਨਾਂ ਦੁਨੀਆ ਦੇ ਉੱਤੇ ਪ੍ਰੈਸ਼ਰ ਆ ਸਾਮਰਾਜਵਾਦ ਦਾ, ਵੱਡੀ ਸਰਮਾਏਦਾਰੀ ਦਾ, ਕਾਰਪੋਰੇਟ ਸੈਕਟਰ ਦਾ, ਉਹ ਵੀ ਨਾਲ ਦੀ ਨਾਲ ਇਹ ਸਰਕਾਰ ਦੀ ਜਿਹੜੀ ਨੀਤੀ ਆ, ਉਹ ਅਜੇ ਵੀ ਸਮਝਦੇ ਆ ਵੀ ਸਾਡੇ ਵੋਟ ਬੈਂਕ ਤੇ ਸੱਟ ਨਹੀਂ ਵੱਜ ਰਹੀ। ਇਹ ਹੁਣ ਸੱਟ ਵੱਜਣੀ ਸ਼ੁਰੂ ਹੋ ਜਾਣੀ ਆ, ਇਹ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਹਾਂ।
ਹਾਂਜੀ, ਬਲਵਿੰਦਰ ਭਾਈ।
ਹਾਂਜੀ।
ਕਿਹਾ ਹੈ ਕਿ ਪੀਸਫੁਲ ਪ੍ਰੋਟੈਸਟ ਅਲਾਉਡ ਹੈ, ਪਰ ਫਿਰ ਵੀ ਜੇ ਤਾਂ ਪੁਲਿਸ ਹਮੇਸ਼ਾ ਇੰਟਰਫੇਰੈਂਸ ਕਰ ਰਹੀ ਹੈ, ਤੇ ਹੁਣ ਵੀ ਕਰਦੀ ਹੈ, ਤੇ ਤੁਹਾਨੂੰ ਲੱਗਦਾ ਹੈ ਕਿ ਸੁਪਰੀਮ ਕੋਰਟ ਨੂੰ ਵਿੱਚ ਇੰਟਰਫੇਰੈਂਸ ਕਰਨਾ ਚਾਹੀਦਾ ਹੈ, ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜੇ ਪੁਲਿਸ ਕਦੇ ਵੀ ਤੁਹਾਡੇ ਕਲੈਸ਼ ਕਰਨ ਦੀ ਕੋਸ਼ਿਸ਼ ਕਰਦੀ ਹੈ?
ਇਹ ਬਿਲਕੁਲ ਸ਼ਾਂਤਮਈ ਰੋਸ ਮਾਰਚ ਹੋਵੇਗਾ ਜੀ, ਬਿਲਕੁਲ ਵਾਇਲੈਂਟ ਨਹੀਂ ਹੋਵੇਗਾ। ਅਸੀਂ ਸਾਰੇ ਆਪਣੇ ਨੌਜਵਾਨਾਂ ਨੂੰ ਵੀ ਸਮਝਾਇਆ ਹੈਗਾ। ਇਸੇ ਪਰੋਂ 32 ਜਥੇਬੰਦੀਆਂ ਦੇ ਆਗੂ ਅੱਗੇ ਜਾਣਗੇ, ਉਸ ਤੋਂ ਪਿੱਛੇ ਸਾਡੇ ਟਰੈਕਟਰ ਜਾਣਗੇ। ਪੁਲਿਸ ਦੇ ਨਾਲ ਵੀ ਕੋਈ ਗੱਲਬਾਤ ਇਦਾਂ ਦੀ ਨਹੀਂ ਹੋਵੇਗੀ।
ਤੇ 8 ਜਨਵਰੀ ਨੂੰ ਹੁਣ ਜਿਹੜੀ ਮੀਟਿੰਗ ਹੋਣੀ ਹੈ, ਉਹਦੇ ਲਈ ਕੀ ਸਾਰ ਤੁਹਾਨੂੰ ਲੱਗਦਾ ਕੋਈ ਨਿਕਲ ਸਕਦਾ ਹੈ?
ਦੇਖੋ, ਅਸੀਂ ਤਾਂ ਹਰ ਵਾਰੀ ਉਮੀਦਾਂ ਲੈ ਕੇ ਜਾਂਦੇ ਹੈਗੇ ਆ ਵੀ ਇਹ ਕਾਨੂੰਨ ਰੱਦ ਹੋਣੇ ਚਾਹੀਦੇ ਨੇ ਔਰ MSP ਨੂੰ ਸਰਕਾਰੀ ਮਾਨਤਾ।